ਦਾ ਪਛਤਾਪਾਉਂਦਾ ਓਏ ਅਮੇ ਖਜਲ ਖਵਾ ਰਹ ਹੁੰਦੇ ਰਹੇ ਤੇ ਇਤਨਾ ਸੌਖਾ ਕੰਮ ਸੀ ਪ੍ਰਾਪਤੀ ਤੋਂ ਬਾਅਦ ਪਤਾ ਚੱਲਦਾ ਹੈ ਹੋਜਨੇ ਐਵੇਂ ਟਕਰਾ ਮਾਰਦੇ ਰਹੇ ਜਿਦੇ ਕੁਝ ਵੀ ਨਹੀਂ ਸੀ ਔਰ ਜੋ ਕੁਝ ਕਰਦੇ ਰਹਿਆ ਉਹ ਗਲਤ ਕਰਦੇ ਰਹਿਆ ਗਲਤ ਕਰਨ ਨੇ ਥਕਾਇਆ ਗਲਤ ਕਰ ਕਰਕੇ ਟੁੱਟ ਗਏ ਜਿਹਦੇ ਉਤੇ ਧਾਰਮਿਕ ਅਨੁਭਵੀ ਪੁਰਸ਼ ਕਹਿੰਦੇ ਨੇ ਘਰ ਦੇਚ ਅੰਧੇਰਾ ਸੀ ਫਿਰ ਪਤੀ ਪਤਨੀ ਨੇ ਸੋਚਿਆ ਕਿਵੇਂ ਕੱਢੀਏ ਚਲੋ ਇਹਨੂੰ ਕਹਿੰਦੇ ਆ ਤੂੰ ਨਿਕਲ ਜਾ ਦੋਵੇਂ ਉੱਚੀ ਉੱਚੀ ਬਾਸ ਕੇ ਕਹਿ ਲਗੇ ਅੰਧੇਰੇ ਤੂੰ ਨਿਕਲ ਜਾ ਸਾਡੇ ਘਰੋਂ ਨਿਕਲ ਜਾ ਨਹੀਂ ਨਿਕਲਿਆ ਪਤਨੀ ਕਹਿੰਦੀ ਹੈ ਡਾਂਗ ਚੁੱਕ ਲੋ ਕੁੱਟੋ ਐਨ ਮਾਰ ਇਹ ਗੱਲਾਂ ਨਾਲ ਨਿਕਲਣ ਵਾਲਾ ਨਹੀਂ ਦੋਹਾਂ ਨੇ ਡਾਂਗਾ ਚੁਕ ਲਈਆਂ ਮਾਰਨ ਲੱਗੇ ਮਾਰਦੇ ਆ ਮਾਰਦੇ ਆ ਹੱਥ ਥੱਕ ਗਏ ਟੁੱਟ ਗਏ ਪੋਣਾਂ ਦੀ ਛੋਟੀ ਲੜਕੀ ਕਹਿਣ ਲੱਗੇ ਬਾਪੂ ਇਹ ਸੋਟੀਆਂ ਨਾਲ ਨਹੀਂ ਨਿਕਲੇਗਾ ਇਹ ਧੁੱਲਣ ਨਾਲ ਨਿਕਲੇਗਾ ਤੁਲਾਈ ਕਰ ਦੇਣੇ ਆ ਪਾਣੀ ਪਾਣ ਲਗੇ ਤੇ ਝਾੜੂ ਮਾਰਨ ਲਗੇ ਚਲੋਏ ਇਹਨੂੰ ਇੰਜ ਬਾਹਰ ਕੱਢਦੇ ਆਂ ਡੋਲ ਡੋਲ ਕੇ ਪਾਣੀ ਵੀ ਥੱਕ ਗਏ ਝਾੜੂ ਦੇ ਦੇ ਕੇ ਵੀ ਥੱਕ ਗਏ ਹਨੇਰਾ ਤੇ ਨਾ ਨਿਕਲੇ ਡਾਂਗਾ ਮਾਰ ਮਾਰ ਕੇ ਵੀ ਥੱਕ ਥੱਕ ਗਏ ਟੁੱਟ ਗਏ ਹਨੇਰਾ ਤੇ ਨਾ ਨਿਕਲੇ ਆਵਾਜ਼ਾਂ ਮਾਰ ਮਾਰ ਕੇ ਵੀ ਥੱਕ ਗਏ ਗਲਾ ਪਾੜ ਪਾੜ ਕੇ ਵੀ ਥੱਕ ਗਏ ਹਰ ਗਲਾ ਬੈਠ ਗਿਆ ਹਨੇਰਾ ਤੇ ਨਾ ਨਿਕਲਿਆ ਇੱਕ ਸੰਤ ਲੰਗੇ ਜਾ ਰਹੇ ਸਨ ਉਹਨਾਂ ਨੇ ਨਾਂ ਦੇ ਘਰ ਦੇ ਅੱਧੀ ਰਾਤ ਨੂੰ ਹਰਕਤ ਦੇਖ ਕੇ ਪੁੱਛ ਲਿਆ ਠੀਕ ਕਰ ਰਹੇ ਹੋ ਹਨੇਰੇ ਨੂੰ ਕੱਢ ਰਹੇ ਆ ਕੱਢਦੇ ਆ ਕੱਢਦੇ ਆ ਥੱਕ ਗਏ ਆ ਬੜਾ ਤਾਕਤਵਰ ਹੈ ਬੜਾ ਸ਼ਕਤੀਸ਼ਾਲੀ ਹੈ ਆਵਾਜ਼ਾਂ ਨਾਲ ਤੇ ਨਹੀਂ ਨਿਕਲਿਆ ਸੀ ਡਾਂਗਾ ਮਾਰੀਆਂ ਇਹਨੂੰ ਇਹ ਡਾਂਗਾ ਨਾਲ ਵੀ ਨਹੀਂ ਨਿਕਲੇ ਬੜੀ ਤੁਲਾਈ ਕੀਤੀਏ ਦੇ ਬੁਹਾਰੀ ਦਿੱਤੀਏ ਇਹ ਉਦੋਂ ਵੀ ਨਹੀਂ ਨਿਕਲੇ ਥੱਕ ਗਿਆ ਸੀ ਟੁੱਟ ਗਿਆ ਸੀ ਉਸ ਸੰਤ ਨੇ ਜੇਵ ਚੋਂ ਮੋਮਬੱਤੀ ਕੱਢੀ ਐਂਜ ਜਲਾਈ ਗਿਆਂ ਦੇਰਾ ਐਨਾ ਸੌਖਾ ਕੰਮ ਦੇਰਾ ਨਾ ਡਾਂਗਾ ਮਾਰਨੀਆ ਪਈਆ ਨਾ ਤੁਲਾਈ ਕਰਨੀ ਪਈ ਨਾ ਉੱਚਾ ਉੱਚਕ ਕੇ ਆਖਣਾ ਪਿਆ ਨਿਕਲ ਜਾ ਨਿਕਲ ਜਾ ਅੰਧੇਰਾ ਤੇ ਚਲਾ ਗਿਆ ਮਹਾਰਾਜ ਦੀ ਬਾਣੀ ਕਹੀਏ ਦੀਵਾ ਬਲੇ ਅੰਧੇਰਾ ਜਾਏ ਬੇਦਪਾਟ ਮਤ ਪਾਪਾਂ ਖਾ ਜੈ ਜੈਸੇ ਦੀਵਾ ਜਲਾਈਏ ਤੇ ਅੰਧੇਰਾ ਚਲਾ ਜਾਂਦਾ ਹੈ ਛੇਵੇਂ ਗਿਆਨ ਦਾ ਪਾਠ ਕਰੀਏ ਪ੍ਰਮਾਤਮਾ ਦੇ ਉਹ ਬੋਲ ਜਿਦੇ ਚ ਪ੍ਰਮਾਤਮਾ ਦਾ ਨਾਮ ਹੈ ਗਿਆਨ ਹੈ ਦੌੜਾਈਏ ਪਾਪ ਚਲੇ ਜਾਂਦੇ ਨੇ ਦੁੱਖ ਚਲੇ ਜਾਂਦੇ ਨੇ ਬੜੇ ਧਿਆਨ ਨਾਲ ਸੁਣ ਲੈ ਇਹ ਤੋਂ ਪੰਗਤੀਆਂ ਦੀਵਾ ਬਲੇ ਅੰਧੇਰਾ ਜਾਏ বেদ ਪਾਠ ਮਤ ਪਾਪਾਂ ਖਾਏ ਗਿਆਨ ਨਾਲ ਭਰੇ ਹੋਏ ਗ੍ਰੰਥਾਂ ਦਾ ਪਾਠ ਇਸ ਤਰ੍ਹਾਂ ਪਾਪ ਨੂੰ ਖਾ ਜਾਂਦਾ ਜਿਵੇਂ ਜਲਦਾ ਹੋਇਆ ਦੀਵਾ ਹਨੇਰੇ ਨੂੰ ਖਾ ਜਾਂਦਾ ਹੈ ਤੇ ਤੁਸੀਂ ਆਖੋਗੇ ਪਾਠ ਤੇ ਅਸੀਂ ਬੜੇ ਕੀਤੇ ਨੇ ਕਰਦੇ ਆਂ ਖੇੜ ਤੇ ਨਹੀਂ ਬਣਦੇ ਖੇੜ ਤੇ ਨਹੀਂ ਬਣਦੇ ਇਹਦੇ ਚ ਦੱਸ ਦਿੱਤਾ ਹੈ ਇੱਕ ਸਵੱਦ ਲੈਵਲ ਆ ਲੈਵ ਜੁੜ ਕੇ ਪਾਠ ਕਰੇ ਸੁਰਤ ਨੂੰ ਜੋੜ ਕੇ ਪਾਠ ਕਰੇ ਤਾਂ ਜਾ ਕੇ ਖੇਡ ਜੋ ਹੈ ਬਣਦੀ ਹੈ ਵਟ ਹੋਵੇ ਤੇ ਲੋਵੇ ਤਾਂ ਦੀਵਾ ਜਲਦਾ ਹੈ ਮੇਰੀ ਵਟ ਹੈ ਤਾਂ ਵੀ ਨਹੀਂ ਜਲੇਗਾ ਨਿਰਾ ਤੇਲ ਹੈ ਤਾਂ ਵੀ ਨਹੀਂ ਜਲੇਗਾ ਦੋਵਾਂ ਦਾ ਸੰਯੋਗ ਚਾਹੀਦਾ ਹੈ ਸ਼ਬਦ ਸੁਰਤ ਦਾ ਸੰਯੋਗ ਚਾਹੀਦਾ ਹੈ ਕਿਸੇ ਦੇ ਚ ਜਨਮ ਲੱਗ ਜਾਂਦੇ ਨੇ ਇਹਦੇ ਚ ਬੜਾ ਸਮਾ ਲੱਗ ਜਾਂਦਾ ਹੈ ਕਰਦੇ ਕਰਦੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਖੇੜ ਤੇ ਇਤਨੀ ਹੈ ਬੁੱਲਿਆ ਰੱਬ ਦਾ ਕੀ ਪਾਣਾ ਇਧਰੋਂ ਪੁੱਟਣਾ ਇਧਰੋਂ ਲਾਣਾ ਜਿਸ ਦਿਨ ਇਹ ਦੀਵਾ ਜਲ ਪੈਂਦਾ ਉਦੋਂ ਹਾਸੋ ਹੀਣੀ ਗੱਲ ਇੱਕ ਪ੍ਰਤੀਤ ਆਉਂਦੀ ਹੈ ਐਵੇਂ ਸਮਾਂ ਅਜਾਈ ਗਵਾਇਆ ਐਵੇਂ ਜ਼ਿੰਦਗੀ ਅਜਾਈ ਗਵਾਇਆ ਇਹ ਤੇ ਇਤਨਾ ਸੌਕਾ ਕੰਮ ਸੀ ਬੜੇ ਧਿਆਨ ਨਾਲ ਸੁਣਨਾ ਜਿਤਨਾ ਸੌਖਾ ਕੰਮ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਹੋਰ ਕੋਈ ਕੰਮ ਨਹੀਂ ਤੇ ਜਿਤਨਾ ਔਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਔਖਾ ਵੀ ਹੋਰ ਕੋਈ ਨਹੀਂ ਦੋਵੇਂ ਗੱਲਾਂ ਦੋਵਾਂ ਜਦ ਤੱਕ ਸਮਝ ਨਹੀਂ ਵਿੰਦ ਨਹੀਂ ਜਾਣਨਾ ਨਹੀਂ ਬ੍ਰह्म ਵਿੰਦੇ ਜਿੰਨੇ ਚਿਰ ਤੱਕ ਬ੍ਰਹਮ ਦਾ ਬਿੰਦ ਨਹੀਂ ਹੈ ਜਾਣਨਾ ਨਹੀਂ ਹੈ ਸਮਝ ਨਹੀਂ ਹੈ ਬਹੁਤ ਔਖਾ ਹੈ ਬਹੁਤ ਔਖਾ ਹੈ ਬਹੁਤ ਔਖਾ ਗਲਤੀ ਤੇ ਗਲਤੀ ਕਰੇ ਹੀ ਜਾਏਗਾ ਕਿਉਂ ਸਮਝ ਨਹੀਂ ਹੈ ਬੁਲਾਵੜੇ ਭੁੱਲੇ ਭੁੱਲ ਭੁੱਲ ਪਛੋਤਾਣੇ ਬੁੱਲਾ ਕਰਦਾ ਜਾਏਗਾ ਬੁੱਲਾ ਕਰਦਾ ਜਾਏਗਾ ਬੁੱਲਾ ਮਨੁੱਖ ਕਰਦਾ ਹੈ ਗਲਤੀਆਂ ਮਨੁੱਖ ਕਰਦਾ ਹੈ ਸਮਾਜ ਦੇ ਨਾਂ ਤੇ ਰਾਜੇ ਦੇ ਨਾਂ ਤੇ ਤੇ ਧਰਮ ਦੇ ਨਾਂ ਤੇ ਗਲਤੀਆਂ ਤੇ ਚੱਲ ਰਹੀਆਂ ਨੇ ਇਹਨੂੰ ਇੰਜ ਕਹਿ ਲੋ ਰਾਜਨੀਤਿਕ ਗਲਤੀਆਂ ਸਮਾਜਿਕ ਗਲਤੀਆਂ ਤੇ ਧਾਰਮਿਕ ਗਲਤੀਆਂ ਰਜ ਕੇ ਹੋ ਰਹੀਆਂ ਨੇ ਧਰਮ ਦੀ ਦੁਨੀਆ 'ਚ ਗਲਤੀਆਂ ਹੀ ਗਲਤੀਆਂ ਉਹ ਇਹਨਾਂ ਗਲਤੀਆਂ ਦੀ ਛਾਣਬੀਣ ਕਰੀਏ ਕਿਤਨੇ ਗਲਤ ਕਰਮ ਹਰ ਮذਬ ਦੇ ਚੱਲ ਰਹੇ ਫਜ਼ੂਲ ਚੱਲ ਰਹੇ ਨਿਕੰਮਾ ਬਹੁਤ ਚੱਲ ਰਹੇ ਡਾਂਗਾ ਮਾਰੀਆਂ ਜਾ ਰਹੀਆਂ ਨੇ ਹਨੇਰੇ ਆਵਾਜ਼ਾਂ ਮਾਰ ਕੇ ਕੱਢਣ ਦਾ ਯਤਨ ਕੀਤਾ ਜਾ ਰਿਹਾ ਹੈ ਹਨੇਰੇ ਨੂੰ ਧੁਲਾਈ ਕੀਤੀ ਜਾ ਰਹੀ ਹੈ ਹਨੇਰੇ ਨੂੰ ਤੁਲਦਾ ਨਹੀਂ ਥੱਕਦੇ ਨੇ ਟੁੱਟਦੇ ਨੇ ਫਿਰ ਕਹਿ ਦੇ ਨੇ ਸਾਡੇ ਵਸਦੀ ਗੱਲ ਨਹੀਂ ਹਨੇਰੇ ਨੂੰ ਕੱਢਣਾ ਅਸੀਂ ਤੇ ਥੱਕ ਗਏ ਅਸੀਂ ਤੇ ਥੱਕ ਗਏ ਧਰਮ ਦੀ ਦੁਨੀਆ 'ਚ ਐਹੀ ਕਹਿੰਦੇ ਨੇ ਕਰ ਕਰ ਕੇ ਤੇ ਥੱਕ ਗਏ ਹੁਣ ਇਹ ਦੋਵੇਂ ਸ਼ਬਦ ਮੈਂ ਇਕੱਠੇ ਕਹਿ ਦਿਆਂ ਜਿਤਨਾ ਸੌਖਾ ਹੈ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਰੋਹੇ ਜ਼ਮੀਨ ਤੇ ਇਤਨਾ ਸੌਖਾ ਕੋਈ ਕੰਮ ਨਹੀਂ ਕੋਈ ਵੀ ਚੀਜ਼ 1 ਸੈਕਿੰਡ ਦੇ ਚ ਨਹੀਂ ਮਿਲ ਸਕਦੀ ਇੱਕ ਬਹੁਤ ਵੱਡਾ ਮਕਾਨ ਬਣਾਣਾ ਹੈ 1 ਸੈਕਿੰਡ ਦੇ ਚ ਬਣ ਸਕਦਾ ਇੰਜੀਨੀਅਰ ਬਣਨਾ ਹੈ ਵਕੀਲ ਬਣਨਾ ਹੈ ਡਾਕਟਰ ਬਣਨਾ ਹੈ 1 ਸੈਕਿੰਡ ਦੇ ਚ ਮੈਂ ਬਣ ਸਕਦਾ 18-20 ਸਾਲ ਪੜਾਈ ਤੇ ਕਰਨੇ ਪੈਗੇ ਨਾ ਪ੍ਰਾਇਮਰੀ ਸਕੂਲ ਹਾਈ ਸਕੂਲ ਫਿਰ ਕਾਲਜ ਫਿਰ ਮੈਡੀਕਲ ਕਾਲਜ ਉੱਥੇ ਪੜਨਾ ਜ਼ਿੰਦਗੀ ਦਾ ਬਹੁਤ ਸਾਰਾ ਸਮਾਂ ਲਾਣਾ ਪਏਗਾ ਤਾਂ ਕਿਦਰੇ ਮੈਂ ਜਨਈਅਰ ਬਣਾਉਂਗਾ ਡਾਕਟਰ ਬਣਾਉਂਗਾ ਕੀ ਬਹੁਤ ਵੱਡੀ ਲੰਬੀ ਯਾਤਰਾ ਇੱਕ ਸੈਕਿੰਡ ਦੇ ਵਿੱਚ ਹੋ ਸਕਦੀ ਹੈ ਪਾਵੇਂ ਆਵਾਜ਼ ਤੋਂ ਵੀ ਤਿੱਖੇ ਹੈ ਹਵਾਈ ਜਹਾਜ਼ ਬਣ ਚੁੱਕੇ ਨੇ ਪਰ ਫਿਰ ਵੀ ਇਥੋਂ ਨਿਊਯਾਰਕ ਜਾਣਾ ਹੋਵੇ 24 ਘੰਟੇ 30 ਘੰਟੇ ਤੇ ਲੱਗਦੇ ਹੀ ਲੱਗਦੇ ਪਾਵੇਂ ਹਵਾਈ ਜਹਾਜ਼ ਨੇ ਇੱਕ ਸੈਕਿੰਡ ਦੇ ਚ ਲੰਬੀ ਕਿਰਾ ਨਹੀਂ ਹੋ ਸਕਦੇ ਇੱਕ ਸੈਕਿੰਡ ਦੇ ਚ ਮੈਂ ਕੋਈ ਬਹੁਤ ਵੱਡਾ ਮਕਾਨ ਨਹੀਂ ਬਣਾ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਕੋਈ ਬਹੁਤ ਵੱਡਾ ਕਾਰੋਬਾਰ ਨਹੀਂ ਖੋਲ ਸਕਦਾ ਇੱਕ ਸੈਕਿੰਡ ਦੇ ਵਿੱਚ ਕੋਈ ਮੈਂ ਬਹੁਤ ਮਹਾਨ ਵੱਡੀ ਵਿਦਿਆ ਹਾਸਲ ਨਹੀਂ ਕਰ ਸਕਦਾ ਇੱਕ ਸੈਕਿੰਡ ਦੇ ਵਿੱਚ ਮੈਂ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕਦਾ ਹਾਂ ਪ੍ਰਮਾਤਮਾ ਇੱਕ ਸੈਕਿੰਡ ਦੇ ਵਿੱਚ ਇੱਕ ਸੈਕਿੰਡ ਇੱਕ ਛਿਨ ਜੈ ਇੱਕ ਛਿਨ ਤੇ ਆਇਓ ਚਿੱਤ ਇੱਕ ਹੋ ਗਿਆ ਦੁਫਾੜ ਨਹੀਂ ਹੈ ਦੁਫਾੜ ਦਾ ਮਤਲਬ ਹੈ ਭੂਤਕਾਲ ਦੀਆਂ ਯਾਦਾਂ ਚ ਹੈ ਭਵਿਸ਼ ਦੇ ਚਿੰਤਾ ਚ ਨਾ ਭੂਤਕਾਲ ਦੀਆਂ ਯਾਦਾਂ ਨਾ ਭਵਿਸ਼ ਦੀਆਂ ਚਿੰਤਾ ਮਨ ਇੱਕ ਹੋ ਗਿਆ ਇੱਕ ਸ਼ਬਦ ਲੈਵਲਾ ਹੈ ਇਹ ਪ੍ਰਾਪਤ ਇੱਕ ਸੈਕਿੰਡ ਦੇ ਚ ਹੋ ਜਾਂਦੇ ਹੁਣ ਤੁਸੀਂ ਦੱਸੋ ਮਹਾ ਆਨੰਦ ਮਹਾ ਸ਼ਕਤੀ ਮਹਾ ਰਸ ਜੀਵਨ ਦਾ ਸਾਰ ਇੱਕ ਸੈਕਿੰਡ ਦੇ ਵਿੱਚ ਪ੍ਰਾਪਤ ਹੁੰਦਾ ਹੈ ਇੱਕ ਸੈਕਿੰਡ ਦੇ ਵਿੱਚ ਮਨ ਸਮੇਂ ਦੇ ਵਿੱਚ ਭਟਕਦਾ ਰਹਿੰਦਾ ਹੈ ਕਾਲ ਦੇ ਵਿੱਚ ਭਟਕਦਾ ਰਹਿੰਦਾ ਹੈ ਪਤਾ ਨਹੀਂ ਕਿੰਨੇ ਜਨਮਾਂ ਤੋਂ ਭਟਕ ਰਹੇ ਹੈ ਔਰ ਉੱਕੀ ਨਹੀਂ ਟਿਕਦਾ ਨਾ ਪਾਠ ਕਰਦਿਆਂ ਟਿਕਦਾ ਨਾ ਸਤਸੰਗ ਦੇ ਵਿੱਚ ਟਿਕਦਾ ਨਾ ਦੁਕਾਨ ਤੇ ਟਿਕਦਾ ਹੈ ਨਾ ਪਰਿਵਾਰ ਦੇ ਚ ਹਰ ਵਕਤ ਦੁਹਾੜ ਆਉਂਦਾ ਹੈ ਹਰ ਵਕਤ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚਲਾ ਜਾਂਦਾ ਹੈ ਮੱਥਾ ਦੱਸ ਦਿੰਦਾ ਹੈ ਹੁਣ ਇਹ ਚਿੰਤਾ ਕਰ ਰਿਹਾ ਹੈ ਭਵਿੱਖ ਦੇ ਚਲਾ ਗਿਆ ਹੈ ਮਸਤਕ ਦੱਸ ਦਿੰਦਾ ਹੈ ਹੁਣ ਬੂਤਕਾਲ ਦੀਆਂ ਯਾਦਾਂ ਵਿੱਚ ਚਲੋ ਇਹਦਾ ਵੀ ਥੋੜਾ ਖੁਲਾਸਾ ਮੈਂ ਰੱਖਦੇ ਹਾਂ ਯਾਦਾਂ ਦੇ ਚ ਕੀ ਆਉਂਦਾ ਹੈ ਕੀ ਹੁੰਦਾ ਹੈ ਕਿਉਂ ਬਹੁਤ ਕਾਲ ਦੀਆਂ ਯਾਦਾਂ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਵਿੱਚ ਕੁਝ ਮਿਲਿਆ ਸੀ ਕੁਝ ਮਨ ਭਾਉ ਦਾ ਮਿਲਿਆ ਸੀ ਜੋ ਮਨ ਨੇ ਚਾਇਆ ਸੀ ਮਿਲ ਗਿਆ ਸੀ ਬੜੀ ਖੁਸ਼ੀ ਹੋਈ ਬੜੀ ਖੁਸ਼ੀ ਹੋਈ ਯਾਦ ਆਉਂਦੀ ਹੈ ਕੋਈ ਯਾਦ ਆਉਂਦੀ ਹੈ ਫਿਰ ਵਿਛੜ ਗਿਆ ਜਗਤ ਦੇ ਵਿੱਚ ਐਸਾ ਕੁਝ ਵੀ ਨਹੀਂ जो मिल के ना बिछड़े मिलती है जवानी चली जाती है मिलता है जीवन चला है, तो बाकी की हमेशा रहेगा, मिले जीवन चला जाएगा मिली जवानी चली जाएगी इस वास्त धर्म कहता है कोई मिले ने सुख चले गए, नहीं रहेंगे, होया है दिन नहीं रहेगा रात आ जाएगी ਉਹੀ ਇਹ ਰਾਤ ਨਹੀਂ ਰਹੇਗੀ ਦਿਨ ਹੋ ਜਾਏਗਾ ਜੀਵਨ ਭਰ ਸੁਖ ਦੁੱਖ ਦੇ ਚ ਬਦਲਦੇ ਰਹਿਣਗੇ ਦੁੱਖ ਸੁਖ ਦੇ ਚ ਬਦਲਦਾ ਰਹੇ ਜੀਵਨ ਭਰ ਦੁੱਖ ਸੁਖ ਦੇ ਚ ਬਦਲ ਜਾਏ ਮਨੁੱਖ ਦੀ ਚਾਹਤ ਹੈ ਸੁਖ ਦੁੱਖ ਦੇ ਚ ਨਾ ਬਦਲੇ ਇਹ ਮਨੁੱਖ ਦੀ ਮੰਗ ਨਹੀਂ ਰਾਤ ਦਿਨ ਦੇ ਚ ਬਦਲ ਜਾਏ ਇਹ ਤੇ ਮੰਗ ਹੈ ਪਰ ਦਿਨ ਰਾਤ ਦੇ ਚ ਨਾ ਬਦਲੇ ਇਹ ਕਿਸ ਤਰ੍ਹਾਂ ਹੋ ਸਕਦਾ ਇੱਕ ਦੇ ਤੂਤਬ ਦੇ ਲਈ ਚਾਹੁੰਦਾ ਦੂਜੇ ਚ ਨਹੀਂ ਚਾਹੁੰਦਾ ਮੌਸਮੇ ਬਹਾਰ ਹੈ ਫਿਰ ਮੌਸਮੇ ਖਿਜ਼ਾਂ ਹੈ ਪੱਤੇ ਜੜ ਦੇ ਰੁਤੇ ਨੇ ਦਿਨ ਹੈ ਰਾਤ ਹੈ ਭੂਤ ਕਾਲ ਦੀਆਂ ਯਾਦਾਂ ਇਹਦੇ ਚ ਦੁੱਖ ਸੁੱਖ ਦੀਆਂ ਯਾਦਾਂ ਨੇ ਹੋਰ ਕੁਛ ਨਹੀਂ ਕੁਝ ਮਿਲਿਆ ਸੀ ਮਨ ਬਾਮ ਦਾ ਬੜਾ ਮਨ ਖੁਸ਼ ਹੋਇਆ ਸੀ ਯਾਦ ਆਉਂਦਾ ਫਿਰ ਵਿਛੜ ਗਿਆ ਕੁਝ ਵੀ ਵਿਛੜ ਗਿਆ ਸੱਜਣ ਮਿਛੜ ਗਿਆ ਮਿੱਤਰ ਵਿਛੜ ਗਿਆ ਦਨ ਸੰਪਦਾ ਚਲੇ ਗਈ ਮਾਨ ਮਰਿਆਦਾ ਚਲੇ ਗਈ ਇੱਜ਼ਤ ਚਲੀ ਗਈ ਪ੍ਰਤਿਸ਼ਠਾ ਚਲੀ ਗਈ ਪ੍ਰਭਤਾ ਚਲੇ ਗਏ ਮੈਂ ਅਰਜ਼ ਕਰਾਂ ਕੁਝ ਵੀ ਮਿਲਿਆ ਮਨੁੱਖ ਨੂੰ ਇਹ ਨਹੀਂ ਸਮਝਣਾ ਚਾਹੀਦਾ ਹਮੇਸ਼ਾ ਹੋਵੇਗਾ ਨਹੀਂ ਜੋ ਸਮੇਂ ਦੇ ਵਿੱਚ ਮਿਲਿਆ ਸਮਾਂ ਖੋ ਲਵੇਗਾ ਜੋ ਇਸ ਤਰ੍ਹਾਂ ਜਾਣਦਾ ਹੈ ਉਹ ਸੰਸਾਰ ਨੂੰ ਜਾਣਦਾ ਹੈ ਔਰ ਪਹਿਲਾ ਕਦਮ ਹੈ ਸੰਸਾਰ ਨੂੰ ਜਾਣਨਾ ਹੈ ਸੰਸਾਰ ਦਾ ਨਿਯਮ ਹੈ ਸਮੇਂ ਦੇ ਜੋ ਮਿਲਦਾ ਹੈ ਸਮਾਂ ਖੋ ਲੈਂਦਾ ਹੈ ਸਦਾ ਨਹੀਂ ਰਹਿਣ ਦੇਗਾ ਨਹੀਂ ਰਹਿਣ ਦੇਗਾ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਕੁਝ ਮਿਲਿਆ ਸੀ ਖੁਸ਼ੀ ਯਾਦ ਆਉਂਦੀ ਹੈ ਫਿਰ ਖੋ ਗਿਆ ਗਮ ਯਾਦ ਆਉਂਦਾ ਦੁੱਖ ਯਾਦ ਆਉਂਦਾ ਯਾਦਾਂ ਵਿੱਚ ਕੀ ਆਉਂਦਾ ਹੈ ਦਿਨ ਤੇ ਰਾਤ ਯਾਦਾਂ ਦੇ ਵਿੱਚ ਕੀ ਆਉਂਦਾ ਹੈ ਦੁੱਖ ਤੇ ਸੁੱਖ ਔਰ ਕੀ ਆਉਂਦਾ ਹੈ ਔਰ ਕਿਸ ਨੂੰ ਯਾਦ ਕਰਦੇ ਸਾਰੀ ਦੁਨੀਆ ਸੁੱਖਾਂ ਨੂੰ ਯਾਦ ਕਰਦੀ ਹੈ ਦੁੱਖਾਂ ਨੂੰ ਯਾਦ ਕਰ ਦੁੱਖ ਵੀ ਯਾਦ ਆਉਂਦਾ ਹੈ ਬਲਕੇ ਕੁਝ ਮਨੋਚਿੰਤਕ ਤੇ ਐਸਾ ਕਹਿੰਦੇ ਨੇ ਸੁੱਖਾਂ ਨਾਲੋਂ ਵੀ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਮਿੱਤਰ ਨਾਲੋਂ ਵੀ ਦੁਸ਼ਮਣ ਜ਼ਿਆਦਾ ਯਾਦ ਆਉਂਦਾ ਹੈ ਮੇਰੇ ਨਾਲ ਇੱਕ ਸੱਜਣ ਸਨ ਉਹ बार-बार ਆਪਣੇ ਇੱਕ ਦੁਸ਼ਮਣ ਦੀ ਗੱਲ ਕਰਨ ਇੱਧਰ ਉੱਧਰ ਵੱਲ ਛਲ ਕਰਕੇ ਗੱਲ ਕਰਕੇ ਫਿਰ ਉਹਦੇ ਲਿਆ ਪੰਜ-ਸੱਤ ਦਿਨ ਇਸ ਤਰ੍ਹਾਂ ਹੋਇਆ ਮੈਂ ਕਿ ਤੁਹਾਡੇ ਕੋਈ ਮਿੱਤਰ ਵੀ ਹੋਣਗੇ ਮਿੱਤਰ ਦੀ ਗੱਲ ਨਹੀਂ ਕਰਦੇ ਥੋੜੀ ਬਹੁਤ ਕਰਦੇ ਫਿਰ ਦੁਸ਼ਮਣ ਦੀ ਗੱਲ ਫਿਰ ਦੁਸ਼ਮਣ ਦੀ ਗੱਲ ਬਾਰ ਬਾਰ ਜੋ ਮਨੋਚਿੰਤਕ ਕਹਿੰਦੇ ਨੇ ਇਹਦਾ ਮੈਂ ਪ੍ਰਤੱਖ ਰੂਪ ਦੇਖਿਆ ਇਤਨਾ ਸੁਖ ਯਾਦ ਨਹੀਂ ਆਉਂਦਾ ਜਿੰਨੇ ਦੁੱਖ ਯਾਦ ਆਉਂਦੇ ਇਤਨਾ ਮਿੱਤਰ ਯਾਦ ਨਹੀਂ ਆਉਂਦਾ ਜਿੰਨਾ ਦੁਸ਼ਮਣ ਯਾਦ ਆਉਂਦਾ ਕਾਰਨ ਦੁੱਖ ਚੋਟ ਬਹੁਤ ਗਹਿਰੀ ਪਹੁੰਚਾ ਦੇ ਰਹੇ ਹੈ ਮਿੱਤਰ ਇਤਨੀ ਗਹਿਰੀ ਖੁਸ਼ੀ ਨਹੀਂ ਦਿੰਦਾ ਇਤਨਾ ਦੁਸ਼ਮਨ ਗਹਿਰੀ ਚੋਟ ਪਹੁੰਚਾ ਜਾਂਦਾ ਇਸ ਵਾਸਤੇ ਮਿੱਤਰ ਨਾਲੋਂ ਦੁਸ਼ਮਨ ਯਾਦਾ ਯਾਦ ਆਉਂਦਾ ਹੈ ਸੁਖ ਨਾਲੋਂ ਦੁੱਖ ਜ਼ਿਆਦਾ ਯਾਦ ਆਉਂਦੇ ਨੇ ਵਿਦਵਾਨ ਕਹਿੰਦੇ ਨੇ ਸੁਖ ਤੇ ਉਥਲੇ ਨੇ ਉੱਪਰ ਉੱਪਰ ਨੇ ਉਥਲਾ ਪਾਣੀ ਹੈ ਦੁੱਖ ਬਹੁਤ ਗਹਿਰਾ ਪਾਣੀ ਹੈ ਇਦੇ ਉੱਤੇ ਇੱਕ ਮਹਾਨ ਸ਼ਾਇਰ ਨੇ ਆਪਣਾ ਅਨੁਭਵ ਇਹਨ ਵੇਖਤ ਕੀਤਾ ਹੈ ਮਨੁੱਖ ਹੱਸ ਰਿਹਾ ਹੋਵੇ ਤੇ ਉਹਨੂੰ ਇਤਨਾ ਕਹਿ ਦਈਏ ਨਾ ਹੱਸ ਬਸ ਆਸਾ ਬੰਦ ਹੋ ਜਾਂਦਾ ਹੈ ਇੱਕਦਮ ਐਮਰਜੈਂਸੀ ਬ੍ਰੇਕ ਲੱਗ ਜਾਂਦਾ ਹੈ ਇੱਕਦਮ ਰੁਕ ਜਾਂਦਾ ਹੈ ਪਰ ਕੋਈ ਰੋ ਰਿਹਾ ਹੈ ਤੇ ਰੋਣਾ ਤੇ ਵਿਛੋੜੇ ਚ ਨਿਕਲਦਾ ਹੈ ਮਿੱਤਰ ਦਾ ਵਿਛੋੜਾ ਪੁੱਤਰ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਧਨ ਸੰਪਦਾ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਵਿਛੋੜਾ ਤੜਪਾਏਗਾ ਰੁਲਾਏਗਾ ਤੇ ਕੋਈ ਰੋ ਰਿਹਾ ਹੋਵੇ ਤੇ ਉਹਨੂੰ ਕਹਿ ਦਈਏ ਨਾ ਰੋ ਰੋਣਾ ਇੱਕਦਮ ਨਹੀਂ ਸਮਝਦਾ ਰੋਣੇ ਦੀ ਕੋਈ ਐਮਰਜੈਂਸੀ ਬ੍ਰੇਕ ਹੈ ਹੀ ਕੋਈ ਨਹੀਂ ਇਹ ਵੀ ਮੈਸ ਕਰੋ ਹਾਸੇ ਦੀ ਹੈ ਹਸ ਰਿਹਾ ਹੈ ਨਾ ਹੱਸ ਮੈਂ ਇੰਨਾ ਕਹਿਣ ਵਾਲੀ ਹਾਸਾ ਵਾ ਰੋ ਰਿਹਾ 10 ਬੰਦੇ ਉਹਨੂੰ ਚੁੱਪ ਕਰਾਉਂਦੇ ਨਾ ਰੋ ਨਾ ਰੋ ਨਾ ਰੋ ਰੋਣਾ ਇੱਕਦਮ ਬੰਦ ਨਹੀਂ ਆਉਂਦਾ ਥੰਮ ਤੇ ਥੰਮ ਤੇ ਥਮੇਗੇ ਆਸੋਂ ਰੋਣਾ ਹੈ ਕੋਈ ਹਸੇ ਨਹੀਂ ਇਹ ਹਾਸਾ ਥੋੜੀਏ ਕਿ ਮੈਂ ਇੱਕਦਮ ਰੋਕ ਲਵਾਂ ਰੋਣਾ ਵਕਤ ਲਗੇਗਾ ਇਸ ਵਾਸਤੇ ਦੁੱਖ ਜਿਤਨੇ ਗਹਿਰੇ ਨੇ ਸੁਖ ਇਤਨੇ ਗਹਿਰੇ ਨਹੀਂ ਨੇ ਦੁੱਖ ਬਹੁਤ ਗਹਿਰਾਈ ਨਾਲ ਚੋਟ ਪਹੁੰਚਾ ਜਾਂਦੇ ਨੇ ਇਸ ਵਾਸਤੇ ਮਿੱਤਰ ਇਤਨਾ ਯਾਦ ਨਹੀਂ ਆਉਂਦਾ ਜਿਤਨਾ ਦੁਸ਼ਮਣ ਯਾਦ ਆਉਂਦਾ ਯਾਦਾਂ ਵਿੱਚ ਕੀ ਆਉਂਦਾ ਹੈ ਮੂਲ ਰੋਗ ਦੇ ਜਾਂ ਸੁਖ ਦੀਆਂ ਯਾਦਾਂ ਜਾਂ ਦੁੱਖ ਦੀਆਂ ਯਾਦਾਂ ਜਾਂ ਮਨੁੱਖ ਦੁੱਖ ਨੂੰ ਯਾਦ ਕਰਦਾ ਹੈ ਇਹ ਸੁਖ ਨੂੰ ਮਨ ਚਲਾ ਜਾਂਦਾ ਹੈ ਗੁਜ਼ਰੇ ਹੋਏ ਸਮੇਂ ਦੇ ਚ ਇਹ ਇੰਜ ਕਹਿ ਲੋ ਮਨ ਚਲਾ ਜਾਂਦਾ ਹੈ ਦੁੱਖਾਂ ਦੇ ਚ ਸੁੱਖਾਂ ਦੇ ਚ ਫਿਰ ਮਨ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੇ ਚ ਆਉਣ ਵਾਲੇ ਸਮੇਂ ਦੀ ਚਿੰਤਾ ਹੁਣ ਜਿਹੜਾ ਮੇਰੇ ਕੋਲ ਸੁੱਖ ਹੈ ਕਿਧਰੇ ਚਲਾ ਨਾ ਜਾਏ ਚਿੰਤਾ ਚਿੰਤਾ ਅਚਿੰਤਾ ਹੁਣ ਜੋ ਕੁਛ ਮੈਂ ਚਾਹਨਾ ਅਸਾਨ ਨਾ ਵੀ ਨਾ ਮਿਲੇ ਚਿੰਤਾ ਮਨ ਚਲਾ ਜਾਂਦਾ ਹੈ ਚਿੰਤਾ ਦੇ ਵਿੱਚ ਮਨ ਚਲਾ ਜਾਂਦਾ ਹੈ ਦੁੱਖ ਸੁੱਖ ਦੇ ਵਿੱਚ ਧਰਮ ਦੀ ਸਾਧਨਾ ਹੈ ਮਨ ਨੂੰ ਦੁੱਖ ਸੁੱਖ ਦੇ ਚੋਂ ਕੱਢਣਾ ਮਨ ਨੂੰ ਚਿੰਤਾ ਦੇ ਚੋਂ ਕੱਢਣਾ ਇਹ ਕਿਸ ਤਰ੍ਹਾਂ ਨਿਕਲੇ ਇੱਕ ਸਬਦ ਲੈਵਲਾ ਹੋਰ ਕੋਈ ਤਰੀਕਾ ਹੈ ਕੋਈ ਤਰੀਕਾ ਹੀ ਨਹੀਂ ਹੈ ਤੇ ਲਿਵ ਲਾਣ ਲੱਗਿਆ ਕੋਈ ਘੰਟਾ ਲੱਗਦਾ ਹੈ 8 ਘੰਟੇ ਲੱਗਦੇ ਨੇ 1 ਸੈਕਿੰਡ ਇੱਕ ਸੈਕਿੰਡ ਅੰਧੇਰੇ ਨੂੰ ਬਜਾਣ ਲੱਗਿਆ ਸਾਲਾਂ ਬਧੀ ਚਾਹੀਦੇ ਨੇ ਨਹੀਂ 50 ਸਾਲ ਦਾ ਵੀ ਅੰਧੇਰਾ ਕਿਸੇ ਕਮਰੇ ਦੇ ਚ ਐ 1 ਸੈਕਿੰਡ ਦੇ ਚ ਨਸਾਇਆ ਜਾ ਸਕਦਾ ਹੈ ਬਜਾਇਆ ਜਾ ਸਕਦਾ ਹੈ ਕਈ ਜਨਮਾਂ ਦੇ ਪਾਪ ਦੁੱਖ ਸੰਤਾਪ ਨੇ 1 ਸੈਕਿੰਡ ਦੇ ਚ ਖਤਮ ਕੀਤੇ ਜਾ ਸਕਦੇ ਹੈ ਹੁਣ ਮੈਂ ਫਿਰ ਦੁਹਰਾਵਾਂ ਅਭਿਆਸੀ ਲੋਕ ਜ਼ਰੂਰ ਫੜ ਲੈਣਗੇ ਜਿੰਨਾ ਸੌਖਾ ਹੈ ਕੰਮ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰਨਾ ਇਤਨਾ ਸੌਖਾ ਨਹੀਂ ਇਤਨਾ ਸੌਖਾ ਨਹੀਂ ਹੌਕੇ ਮਿਹਨਤ ਕਰਨੀ ਪੈਂਦੀ ਹੈ ਕਦੇ ਮਿਹਨਤ ਕਰਨੀ ਪੈਂਦੀ ਹੈ ਤਾਂ ਜਾ ਕੇ ਕੁਝ ਪ੍ਰਾਪਤ ਹੁੰਦਾ ਹੈ ਬਹੁਤ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਸੰਸਾਰ ਦੇ ਵਿੱਚ ਕੁਝ ਪ੍ਰਾਪਤ ਕਰਨਾ ਹੋਵੇ ਇੱਕ ਛਿੰਨ ਦੇ ਚ ਨਹੀਂ ਮਿਲਦਾ ਨਹੀਂ ਮਿਲਦਾ ਬੜਾ ਸਮਾਂ ਲੱਗਦਾ ਹੈ ਤੇ ਬੜੇ ਯਤਨ ਕਰਨੇ ਪੈਂਦੇ ਨੇ ਬਹੁਤ ਵਕਤ ਲੱਗਦਾ ਜਿੰਨਾ ਸੌਖਾ ਹੈ ਪਰਮਾਤਮਾ ਨੂੰ ਪ੍ਰਾਪਤ ਕਰਨਾ ਇਤਨਾ ਹੋਰ ਕੋਈ ਸੌਖਾ ਨਹੀਂ ਤਾਂ ਹੀ ਤੇ ਬੁੱਲਾ ਕਹਿ ਰਿਹਾ ਹੈ ਬੁੱਲਿਆ ਰੱਬ ਦਾ ਕੀ ਪਾਣਾ ਇਹ ਕਿਹੜੀ ਗੱਲ ਹੈ ਇਹ ਕੋਈ ਔਖੀ ਗੱਲ ਹੈ ਇੰਜ ਕਹਿ ਰਹਿਣਾ ਬੁੱਲਿਆ ਰੱਬ ਦਾ ਕੀ ਪਾਣਾ ਇਧਰੋਂ ਪੁੱਟਣਾ ਤੇ ਇਧਰੋਂ ਲਾਣਾ ਐਨੀ ਤੇ ਗੱਲ ਹੈ ਪਰ ਇਧਰੋਂ ਪੁੱਟਣ ਲੱਗਿਆ ਉਧਰੋਂ ਲਾਣ ਲੱਗਿਆ ਪਤਾ ਨਹੀਂ ਨੇ ਜੀਵਨ ਲੱਗ ਜਾਂਦਾ ਨੇ ਕਿਤਨੇ ਜਨਮ ਲੱਗ ਜਾਂਦੇ ਪੁੱਟਿਆ ਹੀ ਨਹੀਂ ਜਾਂਦਾ ਕਈ ਦਫਾ ਤੇ ਮਨ ਉਖੜਦਾ ਹੀ ਨਹੀਂ ਕੋਸ਼ਿਸ਼ करिए ਦੁੱਖ ਦੀ ਯਾਦ ਦੇ ਚ ਐ ਮਨ ਤੋਂ ਨਿਕਲ ਨਹੀਂ ਨਿਕਲਦਾ ਆਵਾਜ਼ਾਂ ਮਾਰਦੇ ਨੇ ਤੇਰੇ ਬਾਦਸ਼ਾਹ ਮੇਰੇ ਮਨ ਪਰਵੇਸੀ ਵੇ ਪਿਆਰੇ ਆਉ ਗਰੇ ਇਹ ਕਾਲ ਤੇਰਾ ਘਰ ਨਹੀਂ ਅਕਾਲ ਤੇਰਾ ਘਰ ਹੈ ਪਰ ਮਨੁੱਖ ਹਿੰਮਤ ਨਹੀਂ ਕਰਦਾ ਮੈਨੂੰ ਜਦ ਮਿਲਦੇ ਨੇ ਠੀਕ ਹੈ ਬਾਬਾ ਅਤਰ ਸਿੰਘ ਜੀ ਹੋਏ ਸਾਡੀ ਕਿਸਮਤ ਵਿੱਚ ਕਿੱਥੇ ਆ ਹੋਏ ਬਾਬਾ ਕਰਮ ਸਿੰਘ ਮਰ ਜੋ ਹੈ ਮਰਦਾਨ ਵਾਲੇ ਸੰਤ ਭਗਤ ਸਿੰਘ ਬਾਬਾ ਭਗਤ ਸਿੰਘ ਹੋਏ ਮੰਨ ਲੈਂਦੇ ਸਾਡੀ ਕਿਸਮਤ ਵਿੱਚ ਕਿੱਥੇ ਬੋੜ ਦਾ ਬੀਜ ਛੋਟਾ ਜਿਆ ਤੇ ਉਹਨੂੰ ਬੋੜ ਦੇ ਦਰਖਤ ਦੇ ਕੋਲੋਂ ਲੈ ਜਾਈਏ ਤੇ ਆਖੇ ਤੂੰ ਵੀ ਇਹ ਦਰਖਤ ਹੋ ਸਕਦਾ ਹੋ ਸੰਗ ਤੇ ਬੀਜ ਇਹ ਆਖੇ ਸਾਡੀ ਕਿਸਮਤ ਵਿੱਚ ਕਿੱਥੇ ਅਸੀਂ ਕਿੱਥੇ ਹੋ ਸਕਦੇ ਆ ਇੱਕ ਬੀਜ ਹੀ ਦਰਖਤ ਹੋਇਆ ਕਿਸੇ ਨੇ ਆਪਣੇ ਬੀਜ ਨੂੰ ਬੋਇਆ ਸ਼ਬਦ ਦੀ ਧਰਤੀ ਦੇ ਚ ਦਰਖਤ ਹੋ ਗਿਆ ਹੈ ਸਾਇਆ ਧਾਰ ਹੋ ਗਿਆ ਹੈ ਫੁੱਲ ਧਾਰ ਹੋ ਗਿਆ ਹੈ ਫਲਾਂ ਵਾਲਾ ਹੋ ਗਿਆ ਹੈ ਕਿਸੇ ਨੇ ਬੀਜ ਬੋਇਆ ਹੀ ਨਹੀਂ ਆਪਣੇ ਹੱਥੇ 'ਚ ਰੱਖਿਆ ਕੀ ਬੋਣਾ ਬੜੀ ਮਿਹਨਤ ਹੈ ਬੜੀ ਮਿਹਨਤ ਹੈ ਇੱਕ ਬੀਜ ਹੀ ਤੇ ਕੋਲ ਹੈ ਇਹ ਵੀ ਗਵਾ ਦਈਏ ਇਹ ਵੀ ਗਵਾ ਲਈਏ ਫਿਰ ਸਾਡੀ ਕਿਸਮਤ ਦੇ 'ਚ ਕਿੱਥੇ ਹੈ ਇੰਨੇ ਗੁਨਾਹ ਕੀਤੇ ਨੇ ਇਤਨੇ ਪਾਪ ਕੀਤੇ ਨੇ ਯਕੀਨ ਜਾਨੋ ਅਗਰ ਸਹੀ ਮਿਹਨਤ ਦਾ ਕੋਈ ਬ੍ਰਹਮਗੈ ਨਹੀਂ ਹੋਵੇਗਾ ਉਹਨੇ ਤੁਹਾਨੂੰ ਇਹੀ ਕਹਿਣਾ ਹੈ ਤੂੰ ਆਪਣੇ ਪਾਪਾ ਨੂੰ ਯਾਦ ਨਾ ਕਰ ਪਤਿਤ ਪਾਵਨ ਨੂੰ ਯਾਦ ਕਰ ਧੋਵੀ ਤੋਵੇ ਮੇਰੇ ਵਿਰਾਤਾ ਰਾਮ ਨਾਮ ਵਾਕਾਮਨ ਰਤਾ ਗੁਰੂ ਤੇ ਧੋਵੀ ਜੈ ਤੂੰ ਦੇਉ ਉਹਨੂੰ ਕਪੜਾ ਧੋ ਕੇ ਸਾਫ ਨਿਰਮਲ ਕਰਕੇ ਤੈਨੂੰ ਦੇ ਦੇ ਤੂੰ ਦੇ ਤੇ ਸਹੀ ਇੱਕ ਸੈਕਿੰਡ ਦੇ ਹੀ ਸਾਫ ਕਰ ਦੇਗਾ